ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ। ਪਹੁੰਚ ਗਏ ਸੀ ਅਸੀਂ ਅੱਜ ਫੇਰ ਖੇਤ ਨੂੰ ਭਿੰਡੀ ਦੇ ਨਾਲ ਨੀਰਾ, ਤੇ ਭਿੰਡੀ ਕਹਿੰਦੇ ਹੁਣ lassan ਚ ਗੁੱਡ ਪਾਉਂਦਾ। ਦੇਖੋ ਇੱਧਰ ਬਈ, ਐਂ ਗੁੱਡ ਪਾਉਂਦੇ ਹੁੰਦੇ ਆ ਯਾਰ?
ਹੋਰ ਬਾਈ, ਇਹ ਪੋਲੀ ਹੋ ਜਾਂਦੀ ਆ।
ਐਂ ਥੋੜਾ ਪਾਉਂਦੇ ਹੁੰਦੇ, ਜਿਵੇਂ ਤੂੰ ਤਾਂ ਹਾਲਾਂ ਵਾਂਗੂ ਮਾਰੀ ਜਾਂਦਾ ਉਹਨੂੰ।
ਤੂੰ ਸਿਖਾ ਦੇ ਇਹਨੂੰ।
ਆਇਆ ਫਿਰ ਵਲੌਗ।
ਉਹ ਮੇਰੇ ਬੂਟ ਪਾਏ ਆ ਬਾਈ ਯਾਰ, ਨਹੀਂ ਤਾਂ ਮੈਂ ਕਹਿੰਦਾ ਮੇਰੇ ਕੱਪੜੇ ਚਿੱਟੇ ਪਾਏ ਆ, ਮੈਨੂੰ ਘਰੋਂ ਲੜਨਗੇ, ਆਖਣਗੇ ਤੂੰ
ਚੱਪਲ ਲੈ ਲਾ।
ਚਿੱਟੇ ਟਾਇਰ ਚੜਾ ਲਾ।
ਇਹ ਗੋਭੀ ਮੁਕਤਸਰ ਦੇ ਮੇਲੇ ਤੇ ਲਿਜਾਣੀ ਹੈ ਅਗਲੇ ਗੇੜੇ।
ਡੇਲੀ ਲਵੇੜ ਲੈਣ। ਅੱਛਾ, ਅਗਲੇ ਕਿਹੜੇ, ਅਗਲੇ ਸਾਲ ਬਾਈ?
ਹਾਂ।
ਠੀਕ ਆ ਬਾਈ, ਠੀਕ ਆ, ਮੰਨ ਲੈਂਦੇ ਆ। ਇੰਨੀ ਕੁ lassan ਚ ਗੁੱਡ ਪਾਉਣੀ ਆ ਬਾਈ, ਤੇ ਉਹ ਇਹਦੀ ਖੁਰਾਕ ਲਿਆਂਦੀ ਆ ਘਰੋਂ ਅਸੀਂ ਚੱਕ ਕੇ।
ਓਏ ਸ਼ੰਮੂ ਓਏ, ਆ ਤੂੰ ਮਗਰ ਮਗਰ ਜਿਹੜੇ ਕੱਖ ਜਿਹੇ ਨੇ ਇਹ ਕੱਢਦਾ ਆ ਊੜੇ ਊੜੇ ਤੇ ਇਹਨਾਂ ਨੂੰ ਕੱਢਦਾ ਹੈ ਨਹੀਂ, ਹੱਥ ਨਾਲ ਹੀ ਕੱਢੀ ਆਏ, ਉਹਦੀ ਖਿੱਚ ਜਾਂਦੇ ਆ।
ਲੈ ਵੀ ਚੱਲ ਸ਼ੰਮੂ, ਦਾਤੀ ਪਰਾਂ ਧਰ ਦੇ।
ਹੱਥ ਤਾਂ ਨਹੀਂ ਲਪੇਟਨੇ ਆਪਾਂ।
ਬਸ ਜਿਹੜੇ ਹਿਸਾਬ ਤੇ ਸ਼ੰਮੂ ਤੇਰੇ ਕੱਖ ਕੱਢਦਾ lassan ਤੂੰ ਪੱਟੀ ਖੜਾ। ਉਹ ਲੈ, ਉਹ ਗੰਢੀ ਜੀ ਤਾਂ ਹਲਾਤੀ।
ਮੈਂ ਇਹਦੀ ਬੁੰਡ ਲਾਉਂਗਾ, ਇਹਦੀ ਗੰਢੀ ਤੇ ਪੱਟ ਤੇ।
ਗਾਲ ਨਹੀਂ ਕੱਢਣੀ ਯਾਰ, ਬਲੌਗ ਬਣਦਾ ਯਾਰ।
ਕੱਖ ਹੈ ਹੀ ਨਹੀਂ ਬਈ ਇੱਥੇ।
2 ਘੰਟੇ ਨੂੰ ਕਹਿੰਦਾ ਉਹ ਬੰਦਾ ਖੇਤ ਆ, ਉੱਥੇ ਆ ਜਾਓ ਕਹਿੰਦਾ।
ਮੰਡੇ।
ਸ਼ੰਮੂ ਓਏ, ਮੈਨੂੰ ਮਾਮਲਾ ਤਾਂ ਗੜਬੜੀ ਲੱਗਦਾ, ਜਿਹੜੇ ਹਿਸਾਬ ਤੇ ਤੈਨੂੰ ਮੋਟਰਸਾਈਕਲ ਦਵਾਤਾ ਮੈਨੂੰ ਤਾਂ, ਜਿਹੜੇ ਹਿਸਾਬ ਤੇ ਬੰਦਾ ਤੈਨੂੰ ਲਾਰੇ ਲਾਈ ਜਾਂਦਾ ਨਾ, ਹਨਾ, ਲੱਗਦਾ ਤੇਰਾ ਕੰਮ ਹੋ ਗਿਆ।
ਹਾਂ। ਲਾਰੇ ਲੱਗ ਜਾਂਦਾ। ਹੋ ਗਿਆ।
ਹੁਣ ਕਰਿਆ ਵੀ ਕੀ ਜਾਵੇ ਫਿਰ, ਆਪਾਂ ਧੌਣ ਤੇ ਗੋਡਾ ਧਰ ਲਾਂਗੇ ਯਾਰ, ਗੱਲ ਆ ਕੋਈ ਯਾਰ?
ਕੋਈ ਨਹੀਂ।
ਨਾ ਨਾ
ਲੱਭ ਵਾਲੀ ਏਜੰਸੀ ਤਾਂ ਨਹੀਂ ਭੱਜ ਜੂਗਾ ਚੱਕ ਕੇ। ਹਾਂ ਵੀ ਭਿੰਡੀ, ਤੂੰ ਤਾਂ ਖੜੀ ਗਿਆ ਤੇ ਨਕੋੜਿਆਂ ਚ ਹਾਲ ਜੇ ਮਾਰ ਕੇ।
ਹਾਲ ਜੇ ਕੀ, ਇਹਦਾ ਦੰਦਾ ਛੋਟਾ ਹੈਗਾ।
ਗੁੱਡ ਗੁੱਡ ਯਾਰ, ਦੂਜੋਂ ਆਇਆ ਥੋੜਾ ਭੋਲੀ ਹੋ ਗਈ। ਹਾਂ, ਵੈਰੀ ਗੁੱਡ, ਆ ਆਇਆ ਤੂੰ ਸਹੀ ਲਾਈਨ ਤੇ ਹੁਣ।
ਉਹ ਫਿਰ ਭੈਣ ਚੋਦ ਦੌੜ ਹੀ ਨਹੀਂ ਜਾਂਦੇ।
ਅੱਛਾ ਚੱਲ ਕੋਈ ਨਹੀਂ, ਫਿਰ ਆਪਾਂ ਕਰਨਾ ਵੀ ਕੀ ਆ, ਕੰਮ ਕਰੋ ਟੌਰ ਨਾਲ ਕਰੋ, ਫਾਹਾ ਨਾ ਵੱਢੋ।
ਗਿੱਲਾ ਵਾਲਾ ਯਾਰ, ਗਿੱਲਾ ਵਾਲਾ, ਗਿੱਲਾ ਗਿੱਲਾ।
ਆਹ ਸ਼ੰਮੂ ਨੇ ਕੱਖ ਤਾਂ ਪੱਟ ਤੇ ਕਿੱਡੇ ਸੋਹਣੇ ਉਹ ਕਿਆਰੀਆਂ ਜਿਹਾ ਦੇਖ, ਐ ਕਾਮਯਾਬ ਹੋ ਜੂਗੀ ਤੇਰੀ lassan।
<laughs> ਕਿਸਾਨ ਬਹੁਤ ਤਗੜੇ ਪਹੁੰਚ ਚੁੱਕੇ ਇੱਥੇ।
ਦੇਖੋ ਇਧਰ ਬਾਈ ਜੀ ਕੱਖ ਇੰਨੇ ਕਾ, ਤੇ ਤੁਹਾਨੂੰ ਫਿਰ ਆਪਾਂ ਦਿਖਾਵਾਂਗੇ ਇਹਦੀ ਜਦੋਂ ਬਾਈ ਨੇ ਗੁੱਡ ਪਾਤੀ। ਠੀਕ ਹੈ, ਉਧਰ ਬਾਈ ਸ਼ੰਮੂ ਦੇਖ ਲਓ, ਲੈ ਕੱਖ ਕੱਢਦਾ। ਮੇਰੇ ਹਿਸਾਬ ਨਾਲ ਤਾਂ ਵਿੱਚ ਹੀ ਖੜਾ ਤੂੰ lassan ਜੀ ਹੈ ਉਹ, ਜਿਹੜੇ ਹਿਸਾਬ ਤੇ ਕੱਖ ਕੱਢਦਾ ਸ਼ੰਮੂ, ਕਰੂਗਾ ਕਾਮਯਾਬ ਤੈਨੂੰ। ਉਹ ਸਾਡੀ ਲੈਂਬਰਗਿਨੀ ਖੜੀ ਆ, ਉਹ ਸਾਡਾ ਨੀਲਾ ਘੋੜਾ ਖੜਾ ਸਾਹਮਣੇ, ਆਹ ਸਾਡੀ ਲੈਂਬਰਗਿਨੀ ਖੜੀ ਆ। ਆਹ ਉਹ ਤੁਹਾਨੂੰ ਇਹ ਵਲੌਗ ਤੇ ਜਮੀ ਦਾ ਕੰਮ ਨਿਬੇੜਦਾ, ਹੁਣ ਅਸੀਂ ਉੱਧਰ ਲਾ ਲਿਆ ਵਾਢਾ ਨੀਰੇ ਨੂੰ। ਹਾਂ ਬਈ, ਇਹ ਤੂੰ ਯਾਰ ਢਿੱਲਾ ਥੋੜਾ ਜਿਹਾ ਯਾਰ,
ਢਿੱਲਾ ਲੰਡਾ।
ਉਹ ਕਮੀਨਿਆ, ਤੈਨੂੰ ਆਖੀ ਨਾ ਬਲੌਗ ਬਣੀ ਦਾ ਗਾਲਾਂ ਕੱਢੀ ਨਾ ਕੁੱਤਿਆ। ਤੁਸੀਂ ਵਾਕਈ ਅਨਪੜ੍ਹ ਲੋਕ ਆ, ਤੁਹਾਨੂੰ ਨੌਨਸੈਂਸ ਇਡੀਅਟ ਬੁਆਏ ਆ ਤੁਸੀਂ, ਤੁਸੀਂ ਹੈ ਨਹੀਂ ਗੇ। ਉਹਨਾਂ ਦੇਖਣ ਖਾਲਾ ਦੇ ਨਾਲ ਉਹ ਰੇਸ਼ ਫੜ ਕੇ ਟਰੈਕਟਰ ਵਿੱਚ ਦੀ ਪਤਾ ਨਹੀਂ ਕੀ ਹੋ ਗਿਆ ਸੀਗਾ। ਚਲੋ ਬਣੇ ਰਹੋ ਵਲੌਗ ਦੇ ਨਾਲ, ਆਪਾਂ ਜਦੋਂ ਇਹ 'ਚ ਬਾਈ ਨੇ ਸਾਰੇ 'ਚ ਗੁੱਡ ਪਾਤੀ ਉਹਦੀ ਦਿਖਾਵਾਂਗੇ ਤੁਹਾਨੂੰ ਹੁਣ ਫਿਰ। ਠੀਕ ਹੈ, ਟਾਟਾ ਕਾਲੀ ਸ਼ਾਹ। ਹੁਣ ਕਹਿੰਦਾ ਉਹ ਕਹਿੰਦਾ ਮੈਂ ਕੱਖ ਕੱਢਦਾ ਫਿਰ, ਹੈਂ ਦੋਨੇ ਕੱਖਾਂ ਦੇ ਹੋ ਗਏ ਇਹ ਦੋਨੇ, ਚਾਚਾ ਭਤੀਜਾ, ਆਹ ਭਤੀਜਾ ਉਹਦਾ ਚਾਚਾ ਚਿੱਟੀ ਸ਼ਰਟ ਵਾਲਾ ਦੇਖ ਮੁੰਡਿਆ, ਉਧਰ ਉਹਦੇ ਚਾਚਾ ਦੇਖ ਕਿੰਨੀ ਫਾਸਟ ਤੇ ਭਤੀਜਾ ਦੇਖੋ ਇੱਥੋਂ ਤੱਕ ਆ ਗਿਆ ਤੇ ਹੁਣ ਆਹ ਰਹਿ ਗਿਆ ਆਪਣੇ ਹੱਥ 'ਚ।
ਇਸ ਤੋਂ ਬਾਅਦ ਜਿਹੜੀ ਇਹਦੀ ਖੁਰਾਕ ਪਾਉਣੀ ਉਹ ਵੀ ਉਹ ਆਪਾਂ ਲਾਵਾਂਗੇ ਵੀਡੀਓ, ਠੀਕ ਹੈ? ਬਣੇ ਰਹੋ ਵੀਡੀਓ ਦੇ ਨਾਲ ਆਪਣੇ। ਲੈ ਵੀ ਆਪਾਂ ਗੋਡੀ ਪਾਤੀ ਸੀ ਹੁਣ ਤੇ ਇਹਦੀ ਆਹ ਹੁਣ ਖੁਰਾਕ ਪਾਉਣਾ ਇਹਦੇ ਵਿੱਚ। ਇਹ ਖੁਰਾਕ ਦੇ ਬੈਨੀਫਿਟ ਤੁਹਾਨੂੰ ਪਤਾ ਹੀ ਹੋਊਗਾ, ਜਿਹਨੂੰ ਪਤਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚੱਕੋ, ਪਾਤੀ ਖੁਰਾਕ ਇਹਦੀ। ਕਿਉਂ ਉੜਦੀ ਹੈ ਨਾ ਧੂੜ? ਚੱਕ। ਹਾਂ, ਇਹਦੀ ਹੁਣ ਖੁਰਾਕ ਆ। ਆਪਣਾ ਮਿਸ਼ਨ ਸਕਸੈਸਫੁਲ ਆ। ਫਿਰ ਕਦੇ ਜਦੋਂ ਪੱਟੀ ਆਪਾਂ ਉਹ ਜ਼ਰੂਰ ਬਲੌਗ ਵੀ ਲੈ ਕੇ ਆਵਾਂਗੇ। ਇਹ ਕਿੰਨੇ ਦਿਨਾਂ 'ਚ ਰੈਡੀ ਹੋਊਗੀ ਹੁਣ ਬਈ ਇਹ?
ਇਹ ਜਦੋਂ ਬਈ ਕਣਕ ਪੱਕ ਗਈ ਨਾ, ਉਦੋਂ ਤਿਆਰ ਹੋ ਜੂਗੀ।
ਅੱਛਾ, ਉਦੋਂ
ਉਹ ਪਾਟ ਕੇ ਭੈਣ ਦਾ ਲੰਨ।
ਆਹ ਇਹਨੇ ਦੇਖ ਲਓ, ਸਲੱਗ ਨੂੰ ਗੱਟਾ ਆਖਿਆ ਚੱਕ ਕੇ ਲਿਆਉਣ ਨੂੰ ਤੇ ਗੱਟਾ ਹੀ ਪਾੜਤਾ। ਉਸ ਕਿਸੇ ਨੇ ਸਹੀ ਕਹਾਵਤ ਪਾਈ ਆ ਵੀ ਧੀ ਨਾ ਅੰਨੀ ਚੰਗੀ ਆ। ਵਾਕਈ ਗੱਲ ਸਿਆਣਿਆਂ ਦੀ ਸੱਚ ਆ।
ਉਧਰ ਖੜ ਤੂੰ।
ਆਹ ਦੇਖ ਲਓ, ਸਿਆਣੇ ਨੇ ਮੇਰਾ ਆਹ ਕਰਤਾ ਕੰਮ ਕੋਟ ਦਾ। ਮੈਂ ਕੋਈ ਨਾ ਚੱਕ ਲੂੰਗਾ, ਕੋਈ ਨਾ ਕੋਈ ਨਾ ਕੋਈ ਨਾ।
ਕੈਮਰਾਮੈਨ ਉਧਰ ਖੜਦੇ ਹੁੰਦੇ ਆ।
ਆਹ ਦੇਖ ਲਓ ਇਧਰ ਇਹਨੇ ਉਹ ਚੱਲ
ਕੈਮਰਾਮੈਨ ਜਲਦੀ ਸੇ ਫੋਕਸ ਕਰੇ।
ਚੱਲ ਕੋਈ ਨਹੀਂ ਬਾਈ, ਚੱਲ ਕੋਈ ਨਹੀਂ। ਚਲੋ ਆਪਣਾ ਮਿਸ਼ਨ ਸਕਸੈਸਫੁਲ ਆ, ਇੱਥੇ ਵਲੌਗ ਆਪਣਾ ਦਾ ਐਂਡ ਆ। ਹੁਣ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਲੈ ਕੇ ਆਵਾਂਗੇ। ਆਹ ਦੇਖ ਲਓ ਸਲੱਗ ਪੁੱਤ ਦੇ ਕੰਮ ਇਹਦੇ, ਐਂ ਦੇ ਵੀਰ ਆ। ਪਤਾ ਨਹੀਂ ਕਿੱਥੋਂ ਦੀ ਮਾੜੀ ਔਲਾਦ ਆਈ ਆ ਇਹ ਪਥਰਾਲੇ 'ਚ।
ਐ ਹੋ ਗਿਆ।
ਚਲੋ ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ, ਟਾਟਾ ਬਾਏ।